ਉਹ ਫਿਰ ਅੰਦਰ ਗਤੀ ਕਰਨ ਲੱਗ ਪੈਂਦਾ। ਇੱਕ ਜ਼ੁਬਾਨ ਨਾਲ ਭਜਨ ਕਰਨਾ, ਇੱਕ ਬਿਨਾਂ ਜ਼ੁਬਾਨ ਤੇ ਕਰਨਾ। ਇੱਕ ਜਾਪ ਹੈ, ਇੱਕ ਅਜਪਾ ਹੈ। ਜ਼ੁਬਾਨ ਹਿਲਾ ਕੇ, ਬੁੱਲ ਹਿਲਾ ਕੇ ਨਾਲ ਖਿਆਲ ਕੰਮ ਕਰਦਾ ਹੈ, ਉਹਨੂੰ ਜਾਪ ਕਹਿੰਦੇ ਨੇ। ਜਿੱਥੇ ਬੁੱਲ ਨਹੀਂ ਹਿਲਦੇ, ਜ਼ੁਬਾਨ ਨਹੀਂ ਹਿਲਦੀ, ਖਿਆਲ ਹੀ ਕੰਮ ਕਰਦਾ ਸਿਰਫ, ਉਹਨੂੰ ਅਜਪਾ ਕਹਿੰਦੇ ਨੇ। ਅਜਪਾ ਜਾਪ ਨਾ ਵਿਸਰੇ ਆਦਿ ਜੁਗਾਦਿ ਸਮਾਏ। ਉਹ ਵਿਸਰਨ ਵਾਲੀ ਚੀਜ਼ ਨਹੀਂ, ਹਰ ਇੱਕ ਦੇ ਅੰਦਰ ਹੋ ਰਿਹਾ ਹੈ। ਪੈਰ ਦੇ ਅੰਗੂਠੇ ਤੋਂ ਸਿਰ ਦੀ ਚੋਟੀ ਤੇ ਹਰ ਇਨਸਾਨ ਦੇ ਅੰਦਰ ਹੋ ਰਿਹਾ ਹੈ, ਪਰ ਪਤਾ ਨਹੀਂ ਹੈ। ਸੋ ਇਸ ਕਰਕੇ ਉਹਦੀ ਬਾਬਤ ਤੁਸੀਂ ਆਪਣੇ ਆਪ ਹੀ ਥੋੜ੍ਹਾ ਜਿਹਾ ਵਿਚਾਰ ਕਰੋ। ਜ਼ਬਾਨ ਬੁੱਲ ਹਿਲਾ ਕੇ ਵਾਹਿਗੁਰੂ ਗੁਰੂ ਮੰਤਰ ਹੈ ਗੁਰੂ ਘਰ ਦੇ ਵਿੱਚ। ਇਹਦਾ ਤੁਸੀਂ ਤੁਹਾਡੇ ਦਸ ਕੁ ਮਿੰਟ ਵਿੱਚ ਤੁਹਾਨੂੰ ਸਾਰੀਆਂ ਚੀਜ਼ ਕੱਢ ਦੇਣਾ, ਆਪਣੇ ਆਪਣੇ ਅਧਿਕਾਰ ਨੂੰ ਦੇਖ ਲਓਗੇ ਤੁਸੀਂ, ਕਿਉਂਕਿ ਇਕੱਲੇ ਇਕੱਲੇ ਨੂੰ ਦੱਸਣ 'ਚ ਬੜਾ ਵਕਤ ਲੱਗੇਗਾ। ਸੋ ਪਹਿਲੇ ਹੁਣ ਜ਼ੁਬਾਨ ਨਾਲ ਕਰੋ ਤੁਸੀਂ ਦੋ ਮਿੰਟ ਸਿਰਫ ਵਾਹਿਗੁਰੂ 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 ਕਰਦੇ ਰਹੋ, ਇਹਦੇ ਵਿੱਚ ਜੀ ਲੱਗੇ, ਪ੍ਰੇਮ ਨਾਲ ਕਰੋ, ਬੁੱਲ ਹਿੱਲਣ, ਜ਼ੁਬਾਨ ਹਿੱਲੇ ਤੇ ਖਿਆਲ ਕੰਮ ਕਰੇ ਵਿੱਚ ਕਰੋ ਸਾਰੇ ਦੋ ਮਿੰਟ ਵਾਸਤੇ। ਇਹਦੇ ਵਿੱਚ ਵੀ ਭੇਦ ਹੈ। ਇੱਕ ਤਾਂ ਜ਼ੁਬਾਨ ਹਿਲਾ ਕੇ ਕਰਨਾ, ਦੂਜੇ ਨੂੰ ਸੁਣਨਾ, ਦੂਜੇ ਨੂੰ ਆਵਾਜ਼ ਸੁਣਾਈ ਦਿੰਦੀ ਹੈ। ਇੱਕ ਹੈ ਸਿਰਫ ਬੁੱਲ ਨਾਲ ਬੁੱਲ ਲੱਗਦਾ, ਆਵਾਜ਼ ਨਹੀਂ ਸੁਣਾਈ ਦਿੰਦੀ, ਬੁੱਲ ਨਾਲ ਬੁੱਲ ਲੱਗਦਾ ਵਾਹਿਗੁਰੂ ਕਿਹਾ ਜਾਂਦਾ, ਖਿਆਲ ਕੰਮ ਕਰੀ ਜਾਂਦਾ। ਦੂਸਰਾ ਇੰਨਾ ਤਾਂ ਮਹਿਸੂਸ ਕਰਦੇ ਵੀ ਕੁਛ ਕਹਿ ਰਿਹਾ ਹੈ, ਲੇਕਿਨ ਇਹ ਨਹੀਂ ਪਤਾ, ਆਵਾਜ਼ ਨਹੀਂ ਆਉਂਦੀ ਹੈ, ਉਹ ਵੀ ਬੈਠੀ ਬਾਣੀ 'ਚ ਸ਼ਾਮਲ ਹੈ। ਉਸ ਤੋਂ ਅੱਗੇ ਇਉਂ ਕਰਦੇ ਕਰਦੇ ਤੁਸੀਂ ਕੰਠ 'ਚ ਆ ਜਾਓ, ਕੰਠ ਤਾਲੂ ਹਰਕਤ ਕਰਦਾ, ਉੱਥੇ ਜ਼ਬਾਨ ਵੀ ਨਾ ਹਿਲਾਓ, ਬੁੱਲ ਵੀ ਨਾ ਹਿਲਾਓ, ਕੰਠ ਵਿੱਚ ਕਹੋ ਦੋ ਮਿੰਟ ਵਾਸਤੇ ਵਾਹਿਗੁਰੂ ਵਾਹਿਗੁਰੂ ਕਹੋ। ਉੱਥੇ ਇਉਂ ਜਿੱਕੂ ਨਬਜ਼ ਚੱਲਦੀ ਹੁੰਦੀ, ਇਉਂ ਤਾਲੂ ਹਰਕਤ ਕਰਦੇ, ਉਹਦੇ ਨਾਲ ਮਿਲਾ ਕੇ ਕਹੋ, ਦੇਖੋ ਹੋ ਰਿਹਾ ਹੋ ਰਿਹਾ, ਹਰ ਇੱਕ ਦੇ ਹੋ ਰਿਹਾ। ਫਿਰ ਉਸ ਤੋਂ ਅੱਗੇ ਚੱਲੋ, ਇਸ ਨੂੰ ਕਹਿੰਦੇ ਨੇ ਮੱਧਮਾ ਬਾਣੀ। ਜ਼ਬਾਨ ਨਾਲ ਦਸ ਗੁਣਾ ਮਹਾਤਮ ਹੋ ਜਾਂਦਾ ਇੱਥੇ ਕੰਠ ਵਿੱਚ ਜਾ ਕੇ। ਜ਼ਬਾਨ ਨਾਲ ਕਹੋ ਦਸ ਦਸ ਵਾਰੀ, ਇੱਥੇ ਇੱਕ ਵਾਰੀ ਕਹੋ ਉਨਾ ਹੀ ਫਲ ਹੈ। ਉਸ ਤੋਂ ਅੱਗੇ ਜਾਓ ਹਿਰਦੇ ਸਥਾਨ ਵਿੱਚ, ਇਹ ਥਾਂ ਜਿੱਥੇ ਦਿਲ ਦੇ ਉੱਪਰ ਇਹ ਥਾਂ, ਇੱਥੇ ਇਸੇ ਤਰ੍ਹਾਂ ਕੋਈ ਇੱਥੇ ਵੀ ਐਵੇਂ ਹੋ ਰਿਹਾ, ਦਿਲ ਦੀ ਧੜਕਣ ਨਾਲ ਆਵਾਜ਼ ਆ ਰਹੀ ਹੈ, ਉਹਦੇ ਨਾਲ ਮਿਲਾਓ ਵਾਹਿਗੁਰੂ, ਦੇਖੋ ਉਦੋਂ ਦਸ ਗੁਣਾ ਫਲ ਹੋਏਗਾ। ਦੋ ਮਿੰਟ ਵਾਸਤੇ ਕਹਿ ਕੇ ਦੇਖੋ।
ਇਹ ਹੋ ਰਿਹਾ ਹੈ। ਕੰਠ ਨਾਲੋਂ ਇਹਨੇ ਮੱਧਮਾ ਬਾਣੀ ਨਾਲੋਂ ਇਹਨੂੰ ਕਹਿੰਦੇ ਪਸੰਤੀ ਬਾਣੀ, ਉਦੋਂ ਦਸ ਗੁਣਾ ਫਲ ਵੱਧ ਜਾਂਦਾ ਹੈ। ਕੰਠ ਵਿੱਚ ਕਹੋ ਦਸ ਦਫਾ, ਇੱਥੇ ਕਹੋ ਇੱਕ ਦਫਾ, ਉਤਨੇ ਫਲ ਹੋ ਜਾਂਦਾ। ਕਿਤਨਾ ਵਕਤ ਬਚ ਗਿਆ, ਟਿਕਾਅ ਵੀ ਜ਼ਿਆਦਾ ਹੈ। ਇਸ ਤੋਂ ਅੱਗੇ ਜਾ ਕੇ ਪਰਾ ਬਾਣੀ ਨਾਭੀ ਧੁੰਨੀ ਤੇ, ਉੱਥੇ ਜਾ ਕੇ ਕਹੋ, ਉੱਥੇ ਥੋੜਾ ਜਿਹਾ ਦਮ ਦੇ ਉੱਪਰ ਪ੍ਰੈਸ਼ਰ ਪੈਂਦਾ ਹੈ, ਦਬਾਅ ਪੈਂਦਾ ਹੈ। ਦੇਖੋ ਉੱਥੇ ਕਹਿ ਕੇ ਇਦੋਂ ਦਸ ਗੁਣਾ ਜ਼ਿਆਦਾ ਫਲ ਹੋ ਜਾਏਗਾ। ਨਾਭੀ ਤੇ ਖਿਆਲ ਲਗਾ ਕੇ ਕਹੋ, ਦੋ ਮਿੰਟ ਇੱਥੇ ਕਹੋ। ਹੋ ਰਿਹਾ, ਆਸਾਨੀ ਨਾਲ ਹੋ ਰਿਹਾ। ਜਦੋਂ ਇੱਥੇ ਕਾਫੀ ਦੇਰ ਹੋਵੇ ਤੇ ਉੱਥੇ ਐਸਾ ਮਹਿਸੂਸ ਹੋਏਗਾ ਸਾਰੇ ਸਰੀਰ ਵਿੱਚ ਹੁੰਦਾ, ਰੋਮ ਰੋਮ ਵਿੱਚੋਂ ਪ੍ਰਤੀਤ ਹੋਏਗਾ। ਸਾਰੇ ਸਰੀਰ ਦੇ ਰੋਮ ਜਿਹੜੇ ਹਨ ਐ ਵਾਹਿਗੁਰੂ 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 ਕਰਦੇ ਪ੍ਰਤੀਤ ਹੋਣਗੇ। ਤੇ ਇੱਥੇ ਪਰ ਕੁਛ ਅਭਿਆਸ ਪੱਕੇ ਤੇ ਗੱਲ ਬਣੇਗੀ। ਇਹ ਤਾਂ ਥੋੜ੍ਹੇ ਥੋੜ੍ਹੇ ਪ੍ਰੈਕਟਿਸ ਕਰਾਉਣ ਵਾਸਤੇ ਦੋ ਦੋ ਮਿੰਟ ਕਹੀਂਦੇ ਨੇ, ਦੱਸਣ ਵਾਸਤੇ ਹੀ ਹੈ। ਇੱਥੇ ਇੱਥੇ ਤੱਕ ਦਾ ਬਾਣੀਆਂ ਖਤਮ। ਬੈਖਰੀ ਬਾਣੀ, ਮੱਧਮਾ ਬਾਣੀ, ਪਸੰਤੀ ਬਾਣੀ, ਪਰਾ ਬਾਣੀ, ਬਾਣੀਆਂ ਇੱਥੇ ਖਤਮ ਹੋ ਗਈਆਂ। ਬੈਖਰੀ ਬਾਣੀ ਤੇ ਸ਼ੁਰੂ ਹੁੰਦੀਆਂ, ਦਸ ਗੁਣਾ ਫਲ ਹੋ ਜਾਂਦਾ। ਮੱਧਮਾ, ਪਸੰਤੀ ਤੇ ਇਹ ਪਰਾ ਕਹਿੰਦੇ ਨਾਭੀ ਦੇ ਵਿੱਚ, ਯਾਨੀ ਹਜ਼ਾਰ ਗੁਣਾ ਫਲ ਹੋ ਜਾਂਦੇ। ਜ਼ਬਾਨ ਨਾਲ ਹਜ਼ਾਰ ਨਾਲ ਕਹੋ ਤੁਸੀਂ ਹਜ਼ਾਰ ਵਾਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੇ ਇੱਥੇ ਨਾਭੀ ਵਿੱਚ ਇੱਕੋ ਵਾਰੀ ਕਹਿ ਦਿਓ, ਉਹਨਾਂ ਫਲ ਹੋ ਜਾਂਦਾ ਹੈ। ਸੋ ਇੱਥੇ ਟਿਕਾਅ ਬਹੁਤਾ ਹੈ, ਇਕਾਗਰਤਾ ਬਹੁਤੀ ਹੈ। ਜਿੱਥੇ ਟਿਕਾ ਇਕਾਗਰਤਾ ਤੇ ਸ਼ਾਂਤੀ ਵੀ ਬਹੁਤੀ। ਸੋ ਇਉਂ ਹੁੰਦੇ ਹੁੰਦੇ ਜਦੋਂ ਜਿਹਦੇ ਇਉਂ ਹੋਣ ਲੱਗ ਪਏਗਾ, ਉਹ ਮਹਿਸੂਸ ਕਰੇਗਾ ਮੇਰੇ ਹਰੇਕ ਰੋਮ ਜਿਹੜਾ ਹੈ ਇਹ ਵਾਹਿਗੁਰੂ ਵਾਹਿਗੁਰੂ ਕਹਿ ਰਿਹਾ, ਰੋਮਾਂ ਵਿੱਚ ਆਵਾਜ਼ ਆਉਣੀ ਸ਼ੁਰੂ ਹੋ ਗਈ। ਉਸ ਅਵਸਥਾ ਵਿੱਚ ਦੱਸਿਆ ਗੁਰਮੁਖ ਰੋਮ ਰੋਮਾ ਧਿਆਵੈ, ਇਹ ਦੱਸਿਆ। ਖੈਰ ਇੱਥੇ ਤੱਕ ਤਾਂ ਬਾਣੀਆਂ ਖਤਮ ਹਨ। ਜਿਹਦਾ ਇਉਂ ਪਰਪੱਕ ਹੋ ਗਿਆ, ਫਿਰ ਉਸ ਤੋਂ ਅੱਗੇ ਅਨਹਦ ਸ਼ਬਦ ਦੀ ਵਾਰੀ ਆਉਂਦੀ ਹੈ। ਦੋਏ ਅੱਖਾਂ ਤੇ ਨੱਕ ਦੀ ਜੜ ਹੈ ਜਿੱਥੇ ਆਹ ਥਾਂ, ਇੱਥੇ ਬਿਰਤੀ ਟਿਕਾ ਲਓ। ਸੁਭਾਅ ਤਾਂ ਪਿਆ ਬਿਰਤੀ ਟਿਕਾਉਣ ਦਾ। ਇੱਕ ਤਾਂ ਸਰੀਰ ਵਿੱਚ, ਮਨੁੱਖੀ ਸਰੀਰ ਵਿੱਚ ਚੱਕਰ ਹਨ। ਨਾਭੀ ਚੱਕਰ ਹੈ, ਹਿਰਦਾ ਚੱਕਰ ਹੈ, ਕੰਠ ਚੱਕਰ ਹੈ, ਹੈ ਆਗਿਆ ਚੱਕਰ ਹੈ, ਤ੍ਰਿਕੁਟੀ ਚੱਕਰ ਹੈ, ਦਸਵਾਂ ਦਵਾਰ ਚੱਕਰ ਹੈ। ਇੱਥੇ ਆਮ ਲੋਕਾਂ ਤੇ ਇੰਨਾ ਖਾਸ ਕੋਈ ਫਾਇਦਾ ਨਹੀਂ, ਲੇਕਿਨ ਇਹ ਭਜਨ ਕਰਨ ਵਾਲਿਆਂ ਵਾਸਤੇ ਮਦਦਗਾਰ ਚੀਜ਼ਾਂ ਹੈ। ਇੱਥੇ ਬਿਰਤੀ ਟਿਕਾ ਕੇ ਭਜਨ ਕਰਨ ਵਾਲੇ ਆਪਣੇ ਖਿਆਲ ਨੂੰ ਰੋਕ ਕੇ ਇੱਕ ਥਾਂ ਬਾਹਰੋਂ ਇਕੱਠਾ ਕਰਕੇ ਅੰਦਰ ਲਿਆਉਂਦੇ ਹਨ, ਕਿਉਂਕਿ ਵਾਹਿਗੁਰੂ ਅੰਦਰ ਹੈ, ਉਹ ਹੀ ਸੁੱਖ ਦਾ ਸਮੁੰਦਰ ਹੈ। ਉਹਦੇ ਨਾਲ ਜੋ ਬਿਰਤੀ ਜੁੜੇਗੀ, ਅੰਦਰੋਂ ਹੀ ਸੁੱਖ ਅਨੁਭਵ ਕਰੇਗਾ। ਇੱਥੇ ਬਿਰਤੀ ਦੋਏ ਅੱਖਾਂ ਤੇ ਨੱਕ ਦੀ ਜੜ ਵਿੱਚ ਬਿਰਤੀ ਟਿਕਾ ਕੇ ਦੇਖੋ, ਇੱਥੇ ਕਰੋ ਦੋ ਮਿੰਟ ਵਾਸਤੇ, ਇੱਥੇ ਵੀ ਉਵੇਂ ਹੁੰਦਾ ਜਿਵੇਂ ਨਾਭੀ ਵਿੱਚ ਹੁੰਦਾ। ਦੋ ਮਿੰਟ ਵਾਸਤੇ ਇੱਥੇ ਕਰੋ।
ਜਿਵੇਂ ਹੇਠਾਂ ਹੋ ਰਿਹਾ, ਐਵੇਂ ਉੱਤੇ ਹੋ ਰਿਹਾ।